ਤੁਹਾਡੇ ਤੇ ਕਿਹੜੀ ਈਡੀ ਛਾਪਾ ਮਾਰ ਲੂਗੀ?
ਮਜ਼ਦੂਰ ਭੈਣਾਂ ਦਾ ਏਕਾ ਜਿੰਦਾਬਾਦ।
ਮੇਰਾ ਨਾਮ ਕਾਮਰੇਡ ਦਸਵਿੰਦਰ ਕੌਰ ਹੈ, ਮੈਂ ਆਲ ਇੰਡੀਆ ਡੋਮੈਸਟਿਕ ਵਰਕਰ ਦੀ ਪ੍ਰੈਜ਼ੀਡੈਂਟ ਹਾਂ। ਇਹ ਮਾਈਕਰੋ ਫਾਈਨਾਂਸ ਕੰਪਨੀਆਂ ਦੇ ਮੱਕੜ ਜਾਲ ਚੋਂ ਕੱਢਣ ਵਾਸਤੇ ਮਜ਼ਦੂਰ ਤੇ ਦਲਿਤ ਔਰਤਾਂ ਜਿਨ੍ਹਾਂ ਨੂੰ ਫਸਾਇਆ ਗਿਆ, ਕਾਰਪੋਰੇਟ ਘਰਾਣਿਆਂ ਪੱਖੀ ਸਰਕਾਰਾਂ ਨੇ ਇਹਨਾਂ ਏਜੰਸੀਆਂ ਨੂੰ ਖੁੱਲ੍ਹ ਦੇ ਕੇ ਗਰੀਬ ਔਰ ਮਜ਼ਦੂਰ ਔਰਤਾਂ ਨੂੰ ਜਿੱਦਾਂ ਫਸਾਇਆ ਗਿਆ, ਉਹਨਾਂ ਨੂੰ ਇਸ ਕਰਜ਼ੇ ਦੇ ਮੱਕੜ ਜਾਲ ਚੋਂ ਕੱਢਣ ਵਾਸਤੇ ਧਰਨਾ ਦੇ ਰਹੇ ਹਾਂ। ਲਗਾਤਾਰ 5 ਮਹੀਨਿਆਂ ਤੋਂ ਪੂਰੇ ਪੰਜਾਬ ਵਿੱਚ ਇਹ ਕਰਜ਼ਾ ਮੁਕਤੀ ਅਭਿਆਨ ਚਾਲੂ ਹੈ ਔਰ ਟਿਲ ਡੇਟ ਤੱਕ ਚਾਲੂ ਰਹੇਗਾ, ਜਦੋਂ ਤੱਕ ਸਾਡੇ ਪੰਜਾਬ ਦੀ ਸੂਬਾ ਸਰਕਾਰ ਇਹਨਾਂ ਔਰਤਾਂ ਦੇ ਕਰਜ਼ੇ ਮਾਫ ਨਹੀਂ ਕਰਦੀ। ਸਰਕਾਰ ਦਾ ਸਿਰਫ ਇੱਕ ਧਿਆਨ ਹੈ, ਇਸ਼ਤਿਹਾਰ ਤੇ ਪੋਸਟਰ ਲਾਉਣਾ। ਇੱਕੋ ਕੰਮ ਰਹਿ ਗਿਆ ਮੁੱਖ ਮੰਤਰੀ ਭਗਵੰਤ ਮਾਨ ਦਾ ਤੇ ਇੱਕੋ ਕੰਮ ਰਹਿ ਗਿਆ ਸਾਡੇ ਮੋਦੀ ਸਾਹਿਬ ਦਾ, TV ਤੇ ਐਡ, ਇੱਥੋਂ ਤੱਕ ਕਿ ਸਾਡੀਆਂ ਮੜ੍ਹੀਆਂ 'ਚ ਵੀ ਐਡ ਲਾਈ ਜਾਂਦੇ, ਸ਼ਮਸ਼ਾਨ ਘਾਟਾਂ ਵਿੱਚ ਵੀ ਮੁੱਖ ਮੰਤਰੀ ਦੇ ਪੋਸਟਰ ਲੱਗੀ ਜਾਂਦੇ। ਜਨਤਾ ਦੀਆਂ ਤਕਲੀਫਾਂ ਵੱਲ ਸਾਡੀ ਸਰਕਾਰ ਦਾ 1% ਵੀ ਧਿਆਨ ਨਹੀਂ ਹੈ। ਜਨਤਾ ਕਿੰਨੀ ਦੁਖੀ ਹੈ, ਇਹਦੇ ਵੱਲ ਸਰਕਾਰ ਬਿਲਕੁਲ ਨਹੀਂ ਵੇਖ ਰਹੀ। ਇਹ ਸਾਰਾ ਪੰਜਾਬ ਹੀ ਉਹਨਾਂ ਨੇ ਭਰ ਦਿੱਤਾ ਜੀ। ਪੰਜਾਬ ਦੀ ਕੋਈ ਗਲੀ, ਕੋਈ ਨੁੱਕਰ, ਕੋਈ ਪਿੰਡ ਦਾ ਕੋਈ ਥਾਂ, ਕੋਈ ਜਗ੍ਹਾ ਛੱਡੀ ਨਹੀਂ ਇਹਨਾਂ ਕੰਪਨੀਆਂ ਨੇ। ਇੰਨੀ ਮਤਲਬ ਕਿ ਡੂੰਘਾਈ ਤੱਕ ਇਹਨਾਂ ਔਰਤਾਂ ਗਰੀਬਾਂ ਨੂੰ ਔਰ ਅਨਪੜ੍ਹ ਔਰਤਾਂ ਨੂੰ ਫਸਾ ਲਿਆ। ਸਾਰੀਆਂ ਦਲਿਤ, ਮਜ਼ਦੂਰ ਔਰ ਅਨਪੜ੍ਹ ਔਰਤਾਂ, ਇਹਨਾਂ ਨੂੰ ਸਮਝ ਹੀ ਨਹੀਂ ਆਉਣ ਦਿੱਤੀ ਉਹਨਾਂ ਨੇ ਕਿ ਕਿੰਨੇ ਪਰਸੈਂਟ ਵਿਆਜ ਲੱਗਣਾ, ਕੀ ਲੱਗਣਾ, ਕੀ ਨਹੀਂ। ਇਹਨਾਂ ਨੂੰ ਇੱਕ ਲੋਨ ਦੇ ਦਿੱਤਾ, ਉਹ ਅੱਧਾ ਖਤਮ ਹੋਇਆ ਤੇ ਦੁਬਾਰਾ ਦੂਜਾ ਦੇ ਦਿੱਤਾ, ਉਹ ਚੋਂ ਪਹਿਲਾ ਕੱਟ ਲਿਆ, ਉਹ ਪਹਿਲੇ ਦੀ ਵੀ ਕਿਸ਼ਤ ਦੇਈ ਜਾਂਦੀਆਂ, ਦੂਜੇ ਦੀ ਵੀ। ਇਹਨਾਂ ਨੂੰ ਸਮਝ ਹੀ ਨਹੀਂ ਆਉਣ ਦਿੱਤਾ। ਔਰ ਵਿਆਜ ਦੀ ਜਿਹੜੀ ਦਰ ਹੈ, ਉਹ RBI ਕਿਤੇ ਇਹਨਾਂ ਤੇ ਕੋਈ ਕੁੰਡਾ ਨਹੀਂ ਕੱਸ ਰਹੀ ਵੀ 50%, 45%, 55% ਤੱਕ ਵਿਆਜ ਜਿਹੜਾ ਇਹ ਲੈ ਰਹੀਆਂ। ਨਹੀਂ ਜੀ ਨਹੀਂ, ਇਹ ਤਾਂ ਸਾਰੇ ਪੰਜਾਬ ਵਿੱਚ ਨਹੀਂ, ਪੂਰੇ ਦੇਸ਼ 'ਚ ਕਰਜ਼ਾ ਮੁਕਤੀ ਅਭਿਆਨ ਚੱਲ ਰਿਹਾ। ਆਂਧਰਾ ਪ੍ਰਦੇਸ਼ 'ਚ ਪਹਿਲੋਂ ਚੱਲਿਆ। ਆਂਧਰਾ ਪ੍ਰਦੇਸ਼ ਦੀ ਸਰਕਾਰ ਨੇ ਜਿਹੜਾ ਮੂਲ ਹੈ ਉਹ ਕੰਪਨੀਆਂ ਨੂੰ ਮੋੜ ਦਿੱਤਾ, ਵਿਆਜ ਨਹੀਂ ਦਿੱਤਾ ਔਰ ਉਹਨਾਂ ਨੇ ਕੰਪਨੀਆਂ ਭਜਾਤੀਆਂ ਆਂਧਰਾ 'ਚੋਂ। ਸਾਰੇ ਪੰਜਾਬ ਵਿੱਚ ਇੱਕ ਮੁਹਿੰਮ ਚੱਲ ਰਹੀ ਹੈ। ਸਾਡੀ ਇਹ ਮੰਗ ਹੈ ਕਿ ਕਾਰਪੋਰੇਟ ਘਰਾਣਿਆਂ ਦਾ ਤਾਂ ਸਰਕਾਰ ਲੱਖਾਂ ਕਰੋੜਾਂ 1 ਮਿੰਟ 'ਚ ਮਾਫ ਕਰ ਦਿੰਦੀ। NPA ਹੋ ਗਿਆ ਜੀ, ਉਹਨਾਂ ਦਾ NPA ਹੋ ਜਾਂਦਾ, ਮਜ਼ਦੂਰਾਂ ਦਾ ਤਾਂ 25-30 ਹਜ਼ਾਰ ਰੁਪਈਆ ਕਰਜ਼ਾ ਕਿਉਂ ਨਹੀਂ ਸਰਕਾਰ ਮਾਫ ਕਰਦੀ? ਹੁਣ ਵੋਟਾਂ ਲੈਣੀਆਂ, ਆਵੇ ਸਰਕਾਰ ਪਿੰਡਾਂ ਵਿੱਚ, ਇਹਨਾਂ ਦੇ ਲੋਨ ਮਾਫ ਕਰੇ। ਭਗਵੰਤ ਮਾਨ ਸਰਕਾਰ ਦਾ ਤਾਂ ਉਂਝ ਬੇੜਾ ਗਰਕ ਗਿਆ। ਔਰਤਾਂ ਨੂੰ ਲਾਰਾ ਲਾ ਕੇ ਵੀ ਤੁਹਾਨੂੰ ਹਜ਼ਾਰ ਹਜ਼ਾਰ ਰੁਪਈਆ ਦੇਵਾਂਗੇ, ਕੁਛ ਨਹੀਂ ਮਿਲਿਆ। ਲਾਰਾ ਲਾ ਕੇ ਤੁਹਾਡੀ ਪੈਨਸ਼ਨ 2500 ਕਰਾਂਗੇ, ਕੁਛ ਨਹੀਂ ਮਿਲਿਆ। ਸੋ ਹੁਣ ਇਹਨਾਂ ਦਾ ਲੋਨ ਮਾਫ ਕਰੇ ਸਰਕਾਰ। ਸਾਡੀ ਇਹ ਲੜਾਈ ਜਿਹੜੀ ਉਹ ਜਾਰੀ ਰਹੇਗੀ ਜਿੰਨੀ ਦੇਰ ਸਰਕਾਰ ਲੋਨ ਮਾਫ ਨਹੀਂ ਕਰਦੀ।
ਲੋਨ ਮਾਫ ਕਰਵਾਉਣੇ ਆ, ਕਰਜ਼ਾ ਲਿਆ ਵਾ, ਉਹਦੇ ਲਈ ਮਾਫੀ ਕਰਵਾਉਣੀ ਆ।
ਕਿੰਨੀ ਦੇਰ ਤੋਂ ਜਿਹੜਾ ਤੁਹਾਡਾ ਲੋਨ ਚੱਲ ਰਿਹਾ?
1 ਸਾਲ ਹੋ ਗਿਆ।
ਕਿਸ਼ਤ ਲੈ ਕੇ ਜਾਂਦੇ ਆ, 28 ਦਿਨਾਂ ਤੋਂ ਕਿਸ਼ਤ ਆਉਂਦੀ ਆ, ਸਾਨੂੰ ਕੋਈ ਤਰੀਕ ਵੀ ਨਹੀਂ ਦੱਸਦੇ, ਉੱਤੋਂ ਆ ਕੇ ਪ੍ਰੈਸ਼ਰ ਪਾਉਂਦੇ ਆ। ਸਾਡੇ ਨਾਲ ਵੀ ਹੱਥੋਂ ਪਾਈ ਵੀ ਹੁੰਦੇ ਆ, ਬਹਿੰਦੇ ਵੀ ਘਰੇ ਆ ਕੇ ਸਾਰਾ ਸਾਰਾ ਦਿਨ ਬੈਠੇ ਰਹਿੰਦੇ, ਸ਼ਾਮ ਤੱਕ ਬੈਠੇ ਰਹਿੰਦੇ ਆ। ਜਦੋਂ ਨਹੀਂ ਦਿੱਤੇ ਜਾਂਦੇ ਫਿਰ ਆਪ ਹੀ ਚਲੇ ਜਾਂਦੇ ਆ। ਜਦੋਂ ਉਹ ਵੀ ਲੜ ਲੁੜ ਕੇ ਘੱਲ ਦੇਈਦੇ ਆ, ਜ਼ਬਰਦਸਤੀ ਕਹਿੰਦੇ ਆ ਵੀ ਕਿਸ਼ਤ ਦਓ, ਹੁਣੇ ਹੀ ਲੈ ਕੇ ਜਾਣੀ, ਭਾਵੇਂ ਘਰੇ ਬੱਚਾ ਬਿਮਾਰ ਪਿਆ ਤਾਂ ਪਿਆ ਰਵੇ। ਉਹਨਾਂ ਨੂੰ ਕੋਈ ਨਹੀਂ ਐਵੇਂ ਦਾ ਵੀ ਕਿਸੇ ਦਾ ਕੋਈ ਬੱਚਾ ਬਿਮਾਰ ਆ ਜਾਂ ਕਿਸੇ ਦਾ ਘਰ ਦਾ ਕੋਈ ਜੀਅ ਬਿਮਾਰ ਆ, ਉਹਨਾਂ ਨੇ ਕੋਈ ਨਹੀਂ ਮਰਿਆ ਨਹੀਂ ਵੇਖਣਾ, ਕੋਈ ਕਿਸੇ ਨੂੰ ਨਹੀਂ ਦੇਖਣਾ, ਕੋਈ ਦੁੱਖ ਤਕਲੀਫ ਨਹੀਂ ਵੇਖਣੀ ਗੀ। ਆਪਦਾ ਉਹਨਾਂ ਨੇ ਬਸ ਕਿਸ਼ਤ ਨਾਲ ਮਸਲਾ ਰੱਖਣਾ।
ਹੁਣ ਕੀ ਮੰਗ ਕਰਦੇ?
ਹੁਣ ਅਸੀਂ ਲੋਨ ਮਾਫ ਕਰਾਉਣ ਆਉਣਾ ਚਾਹੁੰਦੇ ਹਾਂ, ਸਾਡੇ ਲੋਨ ਮਾਫ ਕੀਤੇ ਜਾਣ। ਜਦੋਂ ਇੰਨੇ ਇੰਨੇ ਕਰਜ਼ੇ ਮਾਫ ਕੀਤੇ ਜਾਂਦੇ, ਸਾਡੇ ਤਾਂ ਫਿਰ 40 40 50 50 ਹਜ਼ਾਰ ਸਾਨੂੰ ਮਾਫ ਨਹੀਂ ਕਰ ਸਕਦੇ। ਸਾਡੇ ਵੋਟਾਂ ਵਾਰੀ ਸਾਡੇ ਘਰਾਂ 'ਚ ਆ ਕੇ ਮਿੰਨਤਾਂ ਕਰਦੇ ਆ, ਸਾਨੂੰ ਵੋਟਾਂ ਪਾਓ, ਸਾਨੂੰ ਵੋਟਾਂ ਪਾਓ। ਹੁਣ ਸਾਡੇ ਕਰਜ਼ਿਆਂ ਵਾਰੀ ਕਿਸੇ ਨੂੰ ਨਹੀਂ ਸੁਣਦਾ।
ਹਾਂਜੀ ਵੀਰੇ।
ਜੇ ਅੱਜ ਵੋਟਾਂ ਮੰਗਣ ਆਉਣਗੇ, ਅਸੀਂ ਵੋਟ ਕਿਸੇ ਨੂੰ ਨਹੀਂ ਪਾਉਣੀ ਗੀ। ਅਸੀਂ ਕੀ ਪਤਾ ਕੀ ਕੁਛ ਕਰਨਾ, ਅਸੀਂ ਬਹੁਤ ਅੱਕੇ ਪਏ ਆ। ਸਾਡੇ ਘਰਾਂ ਵਿੱਚ ਆਉਣਗੇ, ਅਸੀਂ ਭਜਾਵਾਂਗੇ ਉਹਨਾਂ ਨੂੰ।
ਇਹ ਜਿਹੜਾ ਪੰਜਾਬ ਦੇ ਵਿੱਚ ਮਾਈਕਰੋ ਫਾਈਨਾਂਸ ਕੰਪਨੀਆਂ ਨੇ ਕਰਜ਼ ਜਾਲ ਬਣਾਇਆ, ਫਸਾਇਆ ਔਰ ਲੋਕਾਂ ਨੂੰ ਗਰੀਬ, ਖਾਸ ਕਰਕੇ ਗਰੀਬ ਦਲਿਤ ਔਰਤਾਂ ਨੂੰ ਫਸਾ ਰਹੇ ਆ, ਇਹਦੇ ਵਿਰੋਧ ਦੇ ਵਿੱਚ ਅਸੀਂ ਕਰ ਰਹੇ ਆ। ਸਾਰੇ ਪੰਜਾਬ ਦੇ ਵਿੱਚ ਇੱਕ ਲਹਿਰ ਉੱਠ ਰਹੀ ਆ ਕਿ ਲੋਕ ਇਹ ਕਰਜ਼ਾ ਦੇਣ ਤੋਂ ਅਸਮਰੱਥ ਆ, ਲੋਕ ਆਤਮ ਹੱਤਿਆ ਕਰਨ ਨੂੰ ਤਿਆਰ ਹੋਏ ਪਏ ਆ। ਇਹ ਕੰਪਨੀਆਂ ਨੇ ਕਰਜ਼ ਜਾਲ ਦੇ ਵਿੱਚ ਫਸਾ ਕੇ ਲੋਕਾਂ ਨੂੰ ਦੋ ਦੋ ਚਾਰ ਚਾਰ ਤੋਂ ਸ਼ੁਰੂ ਕਰਕੇ ਨੌ ਨੌ ਕਰਜ਼ੇ ਦਿੱਤੇ ਆ। ਨੌ ਨੌ ਕੰਪਨੀਆਂ ਨੇ ਇੱਕ ਇੱਕ ਬੰਦੇ ਨੂੰ ਕਰਜ਼ੇ ਦਿੱਤੇ ਆ, ਜਿਹੜੇ ਕਰਜ਼ੇ ਉਹ ਪੇ ਹੀ ਨਹੀਂ ਕਰ ਸਕਦੇ, ਉਹ ਦੇ ਹੀ ਨਹੀਂ ਸਕਦੇ। ਸਾਡੀ ਮੰਗ ਇਹ ਆ ਕਿ ਇਹ ਕਰਜ਼ੇ ਸਰਕਾਰਾਂ ਕੋਲ ਜਾਣ ਕੰਪਨੀਆਂ, ਔਰ ਸਰਕਾਰਾਂ ਲੋਕਾਂ ਦੇ ਕਰਜ਼ੇ ਮਾਫ ਕਰਨ। ਜਿਵੇਂ ਕਿਸਾਨ ਅੰਦੋਲਨ ਕਰਦਾ ਵੀ ਸਾਡਾ ਕਰਜ਼ਾ ਮਾਫ ਕਰੋ, ਔਰ ਸਰਕਾਰਾਂ ਕਰਦੀਆਂ। ਇੰਡਸਟਰੀਅਲਿਸਟ, ਵੱਡੇ ਕਾਰੋਬਾਰੀ, ਕਾਰਪੋਰੇਟ ਘਰਾਣੇ ਇਹ ਅੰਦੋਲਨ ਕਰਦੇ ਆ, ਲੜਦੇ ਆ, ਸਰਕਾਰਾਂ ਨੂੰ ਮਿਲਦੇ ਜੁਲਦੇ ਆ ਕਿ ਸਾਡੇ ਕਰਜ਼ੇ ਮਾਫ ਕਰੋ, ਸਰਕਾਰਾਂ ਉਹਨਾਂ ਦੇ ਕਰਜ਼ੇ ਮਾਫ ਕਰਦੀਆਂ। ਬੀਜੇਪੀ ਦੀ ਸਰਕਾਰ ਨੇ ਸਭ ਤੋਂ ਜ਼ਿਆਦਾ ਕਰਜ਼ੇ ਕਾਰਪੋਰੇਟ ਘਰਾਣਿਆਂ ਦੇ ਕੀਤੇ ਆ। ਇਹਨਾਂ ਗਰੀਬਾਂ ਦੇ ਵੀ ਹੋਣੇ ਚਾਹੀਦੇ ਆ। ਇਹ ਹੁਣ ਇਹ ਕਰਜ਼ਾ ਨਹੀਂ ਦੇ ਸਕਦੇ ਔਰ ਅਸੀਂ ਐਲਾਨ ਕੀਤਾ ਵੀ ਅਸੀਂ ਕਰਜ਼ਾ ਨਹੀਂ ਦੇਣਾ ਔਰ ਅਸੀਂ ਅੰਦੋਲਨ।
ਮੈਂ ਹਰਦੇਵ ਸਿੰਘ ਅਰਸ਼ੀ ਹਾਂ ਜੀ, ਸਾਬਕਾ ਐਮਐਲਏ। ਜਿਹੜਾ ਅੱਜ ਇੱਥੇ ਧਰਨਾ ਦਿੱਤਾ ਜਾ ਰਿਹਾ ਹੈ, ਜਿਹੜੀਆਂ ਮਾਈਕਰੋ ਫਾਈਨੈਂਸ ਕੰਪਨੀਆਂ ਜਿਹੜੀਆਂ ਔਰਤਾਂ ਨੂੰ ਗਰੁੱਪ ਬਣਾ ਕੇ ਐਡਵਾਂਸ ਕਰਦੀਆਂ, ਉਹਨਾਂ ਦੀ ਲੁੱਟ ਦੇ ਖਿਲਾਫ ਇਹ ਅੱਜ ਦਾ ਜਿਹੜਾ ਧਰਨਾ ਹੈ। ਇਹ ਇਕੱਲਾ ਇੱਥੇ ਹੀ ਨਹੀਂ, ਬਲਕਿ ਸਾਰੇ ਪੰਜਾਬ ਦੇ ਵਿੱਚ ਇਸ ਤਰ੍ਹਾਂ ਇੱਕ ਬਹੁਤ ਵੱਡੀ ਮੂਵਮੈਂਟ ਬਣ ਰਹੀ ਹੈ। ਮੈਂ ਸੰਖੇਪ ਦੇ ਵਿੱਚ ਥੋੜ੍ਹੀ ਜਿਹੀ ਜਾਣਕਾਰੀ ਦੇਣਾ ਚਾਹੁੰਦਾ। ਇਹ ਦੋ ਤਰ੍ਹਾਂ ਦੀਆਂ ਕੰਪਨੀਆਂ, ਕੁਝ ਤੇ ਰਿਜ਼ਰਵ ਬੈਂਕ ਦੇ ਕੋਲੇ ਰਜਿਸਟਰਡ ਨੇ ਔਰ ਹੈਰਾਨੀ ਹੈ ਵੀ ਜਿਹੜੀਆਂ ਰਜਿਸਟਰਡ ਨੇ, ਰਿਜ਼ਰਵ ਬੈਂਕ ਤੋਂ ਜਦੋਂ ਅਸੀਂ ਇਨਫੋਰਮੇਸ਼ਨ ਲਈ, ਉਹਨਾਂ ਨੇ ਦੱਸਿਆ ਕਿ ਜੀ ਇਹ ਕੰਪਨੀਆਂ ਦਾ ਆਪਣਾ ਕੰਮ ਹੈ, ਸਾਡੇ ਕੋਲੇ ਕੇਵਲ ਰਜਿਸਟਰਡ ਨੇ, ਐਡਵਾਂਸ ਕਿੰਨਾ ਦੇਣਾ ਹੈ ਔਰ ਉਹਦਾ ਇੰਟਰਸਟ ਕੀ ਹੋਏਗਾ, ਇਹ ਰਿਜ਼ਰਵ ਬੈਂਕ ਨਹੀਂ ਤੈਅ ਕਰਦੀ, ਇਹ ਕੰਪਨੀਆਂ ਤੈਅ ਕਰਦੀਆਂ। ਪਹਿਲਾਂ ਤਾਂ ਮੈਂ ਰਿਜ਼ਰਵ ਬੈਂਕ ਦੀ ਬੜੀ ਕੰਡੈਮਨੇਸ਼ਨ ਕਰਦਾ ਕਿ ਐਡਾ ਵੱਡਾ ਇਹ ਮੱਕੜ ਜਾਲ ਹੈ ਫਾਈਨੈਂਸ ਕੰਪਨੀਆਂ ਦਾ। ਜਦੋਂ ਤੁਸੀਂ ਰਜਿਸਟਰਡ ਕਰ ਲਿਆ ਤਾਂ ਤੁਹਾਡੀਆਂ ਗਾਈਡਲਾਈਨ ਜਿਹੜੀਆਂ ਲੋਨ ਦੀਆਂ ਤੇ ਨਾਲ ਇੰਟਰਸਟ ਦੀਆਂ, ਇਹ ਆਰਬੀਆਈ ਨੂੰ ਹੀ ਤੈਅ ਕਰਨੀਆਂ ਚਾਹੀਦੀਆਂ ਸੀ। ਇੱਕ ਕੰਪਨੀਆਂ ਉਹ ਹੈ ਜਿਹੜੀਆਂ ਕਿਤੇ ਰਜਿਸਟਰਡ ਹੀ ਨਹੀਂ, ਜਿਹੜੀ ਗੈਰ ਕਾਨੂੰਨੀ ਤੌਰ ਤੇ ਆਪਣਾ ਧੰਦਾ ਚਲਾ ਰਹੀਆਂ ਔਰ ਇਹਨਾਂ ਦੀ ਐਡੀ ਵੱਡੀ ਲੁੱਟ ਹੈ ਕਿ 20% ਤੋਂ ਲੈ ਕੇ 60% ਤੱਕ ਵੀ ਇਹ ਔਰਤਾਂ ਤੋਂ ਵਿਆਜ ਵਸੂਲ ਰਹੀਆਂ। ਔਰ ਵਿਆਜ ਵਸੂਲਣ ਦਾ ਜਿਹੜਾ ਤਰੀਕਾਕਾਰ ਹੈ, ਉਹ ਵੀ ਨਿਰਾ ਗੁੰਡਾਗਰਦੀ ਭਰਾ ਹੈ। ਕਰਿੰਦੇ ਭੇਜਦੇ ਆ, ਡਰਾਉਂਦੇ ਆ, ਧਮਕਾਉਂਦੇ ਆ ਔਰ ਕਈ ਵਾਰੀ ਜੇ ਕਿਸ਼ਤ ਨਾ ਦੇ ਸਕੇ, ਉਹਨਾਂ ਦੇ ਘਰ ਦਾ ਸਮਾਨ, ਕੋਈ ਸਿਲੰਡਰ ਜਾਂ ਕੋਈ ਹੋਰ ਚੀਜ਼, ਉਹ ਵੀ ਚੁੱਕ ਕੇ ਲਿਜਾਣ ਦੀ ਕੋਸ਼ਿਸ਼ ਕਰਦੇ ਆ। ਔਰ ਇਹ ਵੀ ਸਾਡੇ ਨੋਟਿਸ ਦੇ ਵਿੱਚ ਆਇਆ ਕਿ ਬਹੁਤ ਸਾਰੀਆਂ ਕੰਪਨੀਆਂ ਦੇ ਜਿਹੜੇ ਕਰਿੰਦੇ ਆ, ਉਹ ਔਰਤਾਂ ਤੋਂ ਤਾਂ ਪੈਸੇ ਲੈ ਲੈਂਦੇ ਆ ਕਿਸ਼ਤ ਦੇ ਤੌਰ ਤੇ, ਅੱਗੇ ਜਮ੍ਹਾਂ ਨਹੀਂ ਕਰਾਉਂਦੇ। ਨਾ ਹੀ ਔਰਤਾਂ ਦੇ ਕੋਲੇ ਇਸ ਦਾ ਕੋਈ ਡਾਕੂਮੈਂਟਰੀ ਪ੍ਰੂਫ ਹੈ ਕਿ ਉਹਨਾਂ ਨੇ, ਜਿਸ ਤਰ੍ਹਾਂ ਬੈਂਕ ਇੱਕ ਪਾਸਬੁੱਕ ਦਿੰਦੀ ਹੈ, ਉਹਦੇ 'ਚ ਬਕਾਇਦਾ ਐਂਟਰੀ ਹੁੰਦੀ ਹੈ ਵੀ ਕਿੰਨਾ ਲੋਨ ਦਿੱਤਾ ਗਿਆ, ਇੰਟਰਸਟ ਉਹਦੇ 'ਚ ਕਿੰਨਾ ਸੀ, ਕਿੰਨਾ ਉਹਦੇ 'ਚ ਵਾਪਸ ਹੋ ਗਿਆ, ਕਿੰਨਾ ਪੈਂਡਿੰਗ ਹੈ। ਇਹਨਾਂ ਕੰਪਨੀਆਂ ਦਾ ਕੋਈ ਰਿਕਾਰਡ ਨਹੀਂ ਔਰ ਵਿਚਾਰੀਆਂ ਔਰਤਾਂ ਸਧਾਰਨ ਅਨਪੜ੍ਹ ਹੈ, ਇਹਨਾਂ ਨੂੰ ਪਤਾ ਨਹੀਂ। ਇੱਕ ਵਾਰੀ ਜਦੋਂ ਇਸ ਕਰਜ਼ੇ ਦੇ ਵਿੱਚ ਫਸ ਗਈਆਂ, ਇਹ ਲਗਾਤਾਰ ਫਸਦੀਆਂ ਜਾ ਰਹੀਆਂ। ਜੇ ਪਿਛਲੀ ਕਿਸ਼ਤ ਟੁੱਟ ਗਈ ਤਾਂ ਉਹਨੂੰ ਦੂਜਾ ਐਡਵਾਂਸ ਕਰ ਦਿੰਦੀਆਂ, ਉਹਦੇ ਨਾਲ ਪਹਿਲੀ ਕਿਸ਼ਤ ਲੈ ਲੈਂਦੀਆਂ, ਫਿਰ ਤੀਜਾ ਐਡਵਾਂਸ ਕਰ ਦਿੰਦੀਆਂ, ਉਹਦੇ ਨਾਲ ਦੂਸਰੀ ਕਿਸ਼ਤ ਜਿਹੜੀ ਆ ਵਸੂਲ ਕਰ ਲੈਂਦੀਆਂ। ਇਹ ਜਿਹੜੀ ਔਰਤਾਂ ਦੀ ਜਿਹੜੀਆਂ ਸਧਾਰਨ ਵਿਚਾਰੀਆਂ ਆਰਥਿਕ ਤੌਰ ਤੇ ਬਹੁਤ ਹੀ ਪੀੜਤ ਹੈ, ਕਮਜ਼ੋਰ ਨੇ, ਉਹਨਾਂ ਨੂੰ ਘਰ ਦੀਆਂ ਲੋੜਾਂ ਵਾਸਤੇ, ਮਜਬੂਰੀਆਂ ਵਾਸਤੇ ਲੋਨ ਤੇ ਲੈਣਾ ਪੈਂਦਾ ਹੈ। ਅਸੀਂ ਅਸਲ ਦੇ ਵਿੱਚ ਇਹ ਮੰਗ ਕਰਨਾ ਚਾਹੁੰਦੇ ਹਾਂ, ਇੱਕ ਤਾਂ ਜਿੰਨਾ ਵੀ ਇਹਨਾਂ ਕੰਪਨੀਆਂ ਦਾ ਪੈਸਾ ਹੁਣ ਤੱਕ ਬਕਾਇਆ ਖੜ੍ਹਾ ਸਾਰੇ ਪੰਜਾਬ ਦੇ ਵਿੱਚ, ਇਹ ਔਰਤਾਂ ਇਸ ਦੇ ਸਮਰੱਥ ਨਹੀਂ ਕਿ ਉਹ ਵਾਪਸ ਕਰ ਸਕਣ। ਇਹ ਪੈਸਾ ਸਰਕਾਰ ਨੂੰ ਭਰਨਾ ਚਾਹੀਦਾ, ਪੰਜਾਬ ਸਰਕਾਰ ਨੂੰ। ਅਸੀਂ ਇਸ ਦੇ ਖਿਲਾਫ ਨਹੀਂ, ਜਿੱਦਾਂ ਕਿਸਾਨਾਂ ਨੂੰ ਵੀ ਸਰਕਾਰ ਕੰਪਨਸੇਟ ਕਰਦੀ ਹੈ, ਕੋਈ ਫਲੱਡ ਜਾਂ ਕਿਸੇ ਤਰ੍ਹਾਂ ਦੀ ਨੈਚੁਰਲ ਕਲੈਮਿਟੀ ਆ ਜਾਂਦੀ ਹੈ, ਉਹਨਾਂ ਨੂੰ ਕਿਸੇ ਤਰ੍ਹਾਂ ਦੀ ਮਤਲਬ ਫਾਈਨੈਂਸ਼ੀਅਲ ਹੈਲਪ ਕਰਦੀ ਹੈ, ਤਾਂ ਇਸੇ ਤਰ੍ਹਾਂ ਮਜ਼ਦੂਰਾਂ ਵਾਸਤੇ ਵੀ ਸਰਕਾਰ ਦਾ ਖਜ਼ਾਨਾ ਬੰਦ ਨਹੀਂ ਹੋਣਾ ਚਾਹੀਦਾ। ਇਹ ਸਾਰਾ ਗੋਰਖ ਧੰਦਾ ਬੰਦ ਹੋਵੇ। ਇਲੀਗਲ ਜਿਹੜੀਆਂ ਫਾਈਨੈਂਸ ਕੰਪਨੀਆਂ, ਇਹਨਾਂ ਦੀ ਪੜਤਾਲ ਹੋ ਕੇ ਇਹਨਾਂ ਤੇ ਕ੍ਰਿਮੀਨਲ ਕੇਸ ਰਜਿਸਟਰਡ ਕੀਤਾ ਜਾਏ ਔਰ ਸਾਰਾ ਪੈਸਾ ਜਿਹੜਾ ਸਰਕਾਰ ਹੈ ਇਹ ਆਪਣੇ ਤੌਰ ਤੇ ਭਰੇ। ਔਰ ਇਹਨਾਂ ਕੰਪਨੀਆਂ ਦੇ ਸਖਤੀ ਨਾਲ ਇੱਕ ਨਿਯਮ ਲਾਗੂ ਹੋਣਾ ਚਾਹੀਦਾ ਕਿ ਜੋ ਸਾਡੀਆਂ ਕਮਰਸ਼ੀਅਲ ਬੈਂਕਾਂ ਨੇ, ਉਹਨਾਂ ਕਮਰਸ਼ੀਅਲ ਬੈਂਕਾਂ ਦਾ ਰੇਟ ਆਫ ਇੰਟਰਸਟ ਹੈ, ਇਹ ਕੰਪਨੀਆਂ ਕਿਸੇ ਕੀਮਤ ਤੇ ਵੀ ਉਸ ਤੋਂ ਵੱਧ ਇੰਟਰਸਟ ਵਸੂਲ ਨਹੀਂ ਕਰ ਸਕਦੀਆਂ। ਇਹਦੀ ਜਾਣੀ ਸਖਤੀ ਕੀਤੀ ਜਾਏ। ਮੈਂ ਬਹੁਤ ਸੰਖੇਪ ਦੇ ਵਿੱਚ ਤੁਹਾਨੂੰ ਇਹ ਜਾਣਕਾਰੀ ਦੇ ਰਿਹਾ।
ਇੱਕ ਸਰ, ਜਿਸ ਤਰ੍ਹਾਂ ਬੈਂਕਾਂ ਤੋਂ ਲੋਨ ਲਿਆ ਜਾਂਦਾ, ਉਸ ਦੇ ਵਿੱਚ ਸਬਸਿਡੀ ਹੁੰਦੀ ਹੈ, ਕੀ ਇਹਦੇ ਵਿੱਚ ਵੀ ਸਬਸਿਡੀ ਹੁੰਦੀ ਹੈ?
ਕੋਈ ਸਬਸਿਡੀ ਨਹੀਂ, ਸਬਸਿਡੀ ਤਾਂ ਦੂਰ ਦੀ ਗੱਲ ਰਹੀ, ਇਹ ਤਾਂ ਵਿਆਜ ਦੀ ਵੀ ਕੋਈ ਲਿਮਿਟੇਸ਼ਨ ਨਹੀਂ। ਮੈਂ ਤੁਹਾਨੂੰ ਦੱਸਿਆ ਕਿ 10-15% ਤੋਂ ਸ਼ੁਰੂ ਕਰਦੇ ਆ, ਫਿਰ ਪੀਨਲ ਇੰਟਰਸਟ ਦੇ ਨਾਂ ਤੇ ਸਾਡੇ ਜ਼ਿਲ੍ਹੇ ਦੇ ਵਿੱਚ ਕੇਸ ਆਏ, 60% ਤੱਕ ਵੀ ਜਿਹੜਾ ਵਿਆਜ ਹੈ ਉਹ ਵੀ ਔਰਤਾਂ ਤੋਂ ਵਸੂਲਿਆ ਜਾ ਰਿਹਾ। ਔਰ ਜਿੱਥੇ ਜਿੱਥੇ ਐਜੀਟੇਸ਼ਨ ਹੈ, ਉੱਥੇ ਫਿਰ ਇਹ ਆਪਣਾ ਧੰਦਾ ਬੰਦ ਕਰ ਦਿੰਦੀਆਂ, ਨਵਾਂ ਜਿਹੜਾ ਕੋਈ ਐਡਵਾਂਸ ਨਹੀਂ ਦਿੰਦੀਆਂ। ਸਾਡੀ ਮੰਗ ਹੈ ਕਿ ਗਰੀਬਾਂ ਨੂੰ ਜਿੱਦਾਂ ਹੋਰ ਸਾਰੇ ਲੋਕ ਕਾਰੋਬਾਰੀ ਕਿਸਾਨ ਲੋਨ ਲੈਂਦੇ ਆ ਲਿਮਟਾਂ ਬਣਾ ਕੇ, ਇਸੇ ਤਰ੍ਹਾਂ ਬੈਂਕਾਂ ਨੂੰ ਇਹ ਸਕੀਮ ਸ਼ੁਰੂ ਕਰਨੀ ਚਾਹੀਦੀ। ਇਹ ਸਭ ਤੋਂ ਜ਼ਿਆਦਾ ਵੀਕਰ ਸੈਕਸ਼ਨ ਹੈ ਸਮਾਜ ਦਾ। ਇਹਨਾਂ ਨੂੰ ਬਿਨਾਂ ਇੰਟਰਸਟ ਦੇ ਜਿਹੜਾ ਵਿਆਜ ਆਪਣਾ ਲੋਨ ਹੈ, ਜਿੰਨਾ ਕੁ ਵੀ ਉਹਨਾਂ ਦੀ ਰਿਕੁਆਇਰਮੈਂਟ ਹੈ, ਇਹ ਕਮਰਸ਼ੀਅਲ ਬੈਂਕਾਂ ਤੋਂ ਦੇਣ ਦੀ ਗਾਰੰਟੀ ਕਰਨੀ ਚਾਹੀਦੀ ਹੈ, ਤਾਂ ਕਿ ਜਿਹੜੀਆਂ ਇਹ ਲੋਟੂ ਜੋ ਕੰਪਨੀਆਂ ਨੇ, ਇਹਨਾਂ ਦੀ ਲੁੱਟ ਤੋਂ ਇਹ ਔਰਤਾਂ ਜਿਹੜੀਆਂ ਬਚ ਸਕਣ।